Harishankar Parsai ਜੀ ਦੀ ਕਹਾਣੀ ਸਦਾਚਾਰ ਦਾ ਤਵੀਤ। ਇੱਕ ਮੁਲਕ ਵਿੱਚ ਰੌਲਾ ਪਿਆ ਕਿ ਭ੍ਰਿਸ਼ਟਾਚਾਰ ਬਹੁਤ ਵਧ ਗਿਆ ਹੈ। ਉੱਥੋਂ ਦੇ ਰਾਜੇ ਨੇ ਇੱਕ ਦਿਨ ਦਰਬਾਰੀਆਂ ਨੂੰ ਕਿਹਾ, "ਪਰਜਾ ਬਹੁਤ ਦੁਹਾਈ ਦੇ ਰਹੀ ਹੈ ਕਿ ਹਰ ਥਾਂ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ। ਮੈਨੂੰ ਤਾਂ ਅੱਜ ਤੱਕ ਕਿਤੇ ਨਹੀਂ ਦਿਸਿਆ। ਤੁਹਾਨੂੰ ਕਿਧਰੇ ਦਿਖਾਈ ਦਿੰਦਾ ਹੋਵੇ ਤਾਂ ਦੱਸੋ।" ਦਰਬਾਰੀਆਂ ਨੇ ਕਿਹਾ, "ਜਦੋਂ ਹਜ਼ੂਰ ਨਹੀਂ ਦਿਸਿਆ ਤਾਂ ਸਾਨੂੰ ਕਿਵੇਂ ਦਿਸ ਸਕਦਾ ਹੈ?" ਰਾਜੇ ਨੇ ਕਿਹਾ, "ਨਹੀਂ ਨਹੀਂ, ਇਉਂ ਨਹੀਂ। ਕਦੇ-ਕਦੇ ਜੋ ਕੁਝ ਮੈਨੂੰ ਨਹੀਂ ਦਿਸਦਾ, ਉਹ ਤੁਹਾਨੂੰ ਵੀ ਦਿਸਦਾ ਹੋਵੇਗਾ। ਜਿਵੇਂ ਮੈਨੂੰ ਕਦੇ ਬੁਰੇ ਸੁਪਨੇ ਨਹੀਂ ਆਉਂਦੇ, ਪਰ ਤੁਹਾਨੂੰ ਆਉਂਦੇ ਹੋਣਗੇ।" ਦਰਬਾਰੀਆਂ ਨੇ ਕਿਹਾ, "ਮਹਾਰਾਜ, ਬੁਰੇ ਸੁਪਨੇ ਤਾਂ ਆਉਂਦੇ ਹਨ, ਪਰ ਉਹ ਸੁਪਨਿਆਂ ਦੀ ਗੱਲ ਹੈ।" ਰਾਜਾ ਕਹਿਣ ਲੱਗਾ, "ਫਿਰ ਵੀ ਤੁਸੀਂ ਸਾਰੇ ਮੁਲਕ ਵਿੱਚ ਲੱਭਣ ਦੀ ਕੋਸ਼ਿਸ਼ ਕਰੋ ਕਿ ਕਿਧਰੇ ਭ੍ਰਿਸ਼ਟਾਚਾਰ ਹੈ ਤਾਂ ਨਹੀਂ। ਜੇ ਕਿਧਰੇ ਮਿਲ ਜਾਵੇ ਤਾਂ ਮੈਨੂੰ ਦਿਖਾਉਣ ਲਈ ਨਮੂਨੇ ਲੈ ਆਉਣਾ। ਮੈਂ ਵੀ ਦੇਖਾਂ ਕਿ ਕਿਹੋ ਜਿਹਾ ਹੁੰਦਾ ਹੈ।" ਇੱਕ ਦਰਬਾਰੀ ਬੋਲਿਆ, "ਹਜ਼ੂਰ, ਉਹ ਸਾਨੂੰ ਨਹੀਂ ਦਿਸਣਾ। ਸੁਣਿਆ ਉਹ ਬਹੁਤ ਬਰੀਕ ਹੁੰਦਾ ਹੈ। ਸਾਡੀਆਂ ਅੱਖਾਂ ਤੁਹਾਡੀ ਵਿਰਾਟਤਾ ਨੂੰ ਦੇਖਣੋਂ ਗਿੱਝ ਗਈਆਂ ਹਨ, ਇਸ ਲਈ ਸਾਨੂੰ ਬਰੀਕ ਸ਼ੈਅ ਦਿਖਾਈ ਨਹੀਂ ਦਿੰਦੀ। ਸਾਨੂੰ ਭ੍ਰਿਸ਼ਟਾਚਾਰ ਵਿੱਚ ਵੀ ਤੁਹਾਡੀ ਸੂਰਤ ਦਿਸੇਗੀ, ਕਿਉਂਕਿ ਸਾਡੀਆਂ ਅੱਖਾਂ ਵਿੱਚ ਤੁਹਾਡਾ ਚਿਹਰਾ ਹੀ ਵਸਿਆ ਹੋਇਆ ਹੈ। ਆਪਣੇ ਮੁਲਕ ਵਿੱਚ ਮਾਹਿਰ ਨਾਂ ਦਾ ਭਾਈਚਾਰਾ ਰਹਿੰਦਾ ਹੈ। ਇਹਨਾਂ ਲੋਕਾਂ ਕੋਲ ਅਜਿਹਾ ਸੁਰਮਾ ਹੈ ਜਿਸ ਨੂੰ ਅੱਖਾਂ ਵਿੱਚ ਪਾ ਕੇ ਬਰੀਕ ਚੀਜ਼ ਵੀ ਦੇਖ ਲੈਂਦੇ ਹਨ। ਬੇਨਤੀ ਹੈ ਕਿ ਭ੍ਰਿਸ਼ਟਾਚਾਰ ਲੱਭਣ ਦਾ ਕੰਮ ਇਹਨਾਂ ਮਾਹਿਰਾਂ ਨੂੰ ਸੌਂਪਿਆ ਜਾਵੇ।" ਰਾਜੇ ਨੇ ਮਾਹਿਰ ਭਾਈਚਾਰੇ ਦੇ ਪੰਜ ਬੰਦੇ ਬੁਲਾਏ ਅਤੇ ਕਿਹਾ, "ਸੁਣਿਆ ਹੈ ਕਿ ਸਾਡੇ ਰਾਜ ਵਿੱਚ ਭ੍ਰਿਸ਼ਟਾਚਾਰ ਹੈ, ਪਰ ਇਹ ਪਤਾ ਨਹੀਂ ਲੱਗਦਾ ਕਿ ਹੈ ਕਿੱਥੇ। ਤੁਸੀਂ ਉਸ ਬਾਰੇ ਪਤਾ ਕਰੋ। ਜੇ ਮਿਲ ਜਾਵੇ ਤਾਂ ਫੜ ਕੇ ਲੈ ਆਉਣਾ। ਜੇ ਬਹੁਤਾ ਹੋਵੇ ਤਾਂ ਨਮੂਨੇ ਵਜੋਂ ਥੋੜ੍ਹਾ ਜਿਹਾ ਲੈ ਆਇਓ।" ਮਾਹਿਰਾਂ ਨੇ ਉਸ ਦਿਨ ਤੋਂ ਛਾਣਬੀਣ ਸ਼ੁਰੂ ਕਰ ਦਿੱਤੀ। ਉਹ ਫਿਰ 2 ਮਹੀਨਿਆਂ ਮਗਰੋਂ ਦਰਬਾਰ ਵਿੱਚ ਹਾਜ਼ਰ ਹੋਏ। ਰਾਜੇ ਨੇ ਪੁੱਛਿਆ, "ਮਾਹਿਰੋ, ਤੁਹਾਡੀ ਜਾਂਚ ਪੂਰੀ ਹੋ ਗਈ? ਤੁਹਾਨੂੰ ਭ੍ਰਿਸ਼ਟਾਚਾਰ ਮਿਲਿਆ?" "ਹਾਂ ਜੀ ਮਹਾਰਾਜ, ਬਹੁਤ ਜ਼ਿਆਦਾ ਮਿਲਿਆ।" ਰਾਜੇ ਨੇ ਹੱਥ ਵਧਾਉਂਦਿਆਂ ਕਿਹਾ, "ਲਿਆਓ, ਦਿਖਾਓ ਤਾਂ ਸਹੀ ਕਿਹੋ ਜਿਹਾ ਹੁੰਦਾ ਹੈ?" ਮਾਹਿਰਾਂ ਨੇ ਕਿਹਾ, "ਹਜ਼ੂਰ, ਹੱਥ ਨਾਲ ਫੜਿਆ ਨਹੀਂ ਜਾਂਦਾ। ਇਹ ਸਥੂਲ ਨਹੀਂ, ਸਗੋਂ ਸੂਖਮ ਹੈ, ਅਗੋਚਰ ਹੈ, ਪਰ ਹਰ ਥਾਂ ਮੌਜੂਦ ਹੈ। ਉਹ ਦਿਖਾਈ ਨਹੀਂ ਦਿੰਦਾ, ਮਹਿਸੂਸ ਕੀਤਾ ਜਾ ਸਕਦਾ ਹੈ।" ਰਾਜਾ ਸੋਚੀਂ ਪੈ ਗਿਆ। ਆਖਣ ਲੱਗਾ, "ਇਹ ਸਾਰੇ ਗੁਣ ਤਾਂ ਰੱਬ ਦੇ ਹਨ। ਕੀ ਰੱਬ ਭ੍ਰਿਸ਼ਟਾਚਾਰ ਹੈ?" ਮਾਹਿਰਾਂ ਨੇ ਕਿਹਾ, "ਹਾਂ ਜੀ ਮਹਾਰਾਜ, ਅੱਜ-ਕੱਲ੍ਹ ਭ੍ਰਿਸ਼ਟਾਚਾਰ ਹੀ ਰੱਬ ਹੋ ਗਿਆ ਹੈ।" ਇੱਕ ਦਰਬਾਰੀ ਨੇ ਪੁੱਛਿਆ, "ਪਰ ਹੈ ਕਿੱਥੇ, ਕਿਵੇਂ ਮਹਿਸੂਸ ਹੁੰਦਾ ਹੈ?" ਮਾਹਿਰਾਂ ਨੇ ਜਵਾਬ ਦਿੱਤਾ, "ਉਹ ਸਰਬ ਵਿਆਪਕ ਹੈ। ਇੱਥੇ ਵੀ ਹੈ, ਮਹਾਰਾਜ ਦੇ ਸਿੰਘਾਸਨ ਵਿੱਚ ਵੀ ਹੈ।" "ਸਿੰਘਾਸਨ ਵਿੱਚ ਵੀ ਹੈ?" ਇਹ ਕਹਿ ਕੇ ਰਾਜਾ ਛਾਲ ਮਾਰ ਕੇ ਦੂਰ ਖੜੋ ਗਿਆ।
ਮਾਹਿਰਾਂ ਨੇ ਕਿਹਾ, "ਹਾਂ ਮਹਾਰਾਜ, ਸਿੰਘਾਸਨ ਵਿੱਚ ਵੀ ਹੈ। ਪਿਛਲੇ ਮਹੀਨੇ ਸਿੰਘਾਸਨ ਉੱਤੇ ਰੰਗ ਕਰਨ ਦੇ ਬਿੱਲ ਦਾ ਭੁਗਤਾਨ ਕੀਤਾ ਗਿਆ। ਉਹ ਬਿੱਲ ਝੂਠਾ ਹੈ। ਬਿੱਲ ਰਾਹੀਂ ਅਸਲ ਨਾਲੋਂ ਦੁੱਗਣੀ ਰਕਮ ਵਸੂਲੀ ਗਈ ਹੈ। ਅੱਧਾ ਪੈਸਾ ਵਿਚੋਲੇ ਖਾ ਗਏ। ਤੁਹਾਡੇ ਪੂਰੇ ਰਾਜ ਵਿੱਚ ਵੱਡੀ ਦੇ ਰੂਪ ਵਿੱਚ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ।" ਇਹ ਸੁਣ ਕੇ ਰਾਜਾ ਫਿਕਰਮੰਦ ਹੋ ਗਿਆ ਤੇ ਦਰਬਾਰੀਆਂ ਦੇ ਕੰਨ ਖੜ੍ਹੇ ਹੋ ਗਏ। ਰਾਜੇ ਨੇ ਕਿਹਾ, "ਇਹ ਬਹੁਤ ਫਿਕਰ ਵਾਲੀ ਗੱਲ ਹੈ। ਮੈਂ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਮਿਟਾਉਣਾ ਚਾਹੁੰਦਾ ਹਾਂ। ਕੀ ਤੁਸੀਂ ਇਸ ਦਾ ਤਰੀਕਾ ਦੱਸ ਸਕਦੇ ਹੋ?" ਮਾਹਿਰ ਆਖਣ ਲੱਗੇ, "ਹਾਂਜੀ ਮਹਾਰਾਜ, ਅਸੀਂ ਇਸ ਦੀ ਯੋਜਨਾ ਵੀ ਬਣਾਈ ਹੈ। ਇਸ ਲਈ ਵਿਵਸਥਾ ਵਿੱਚ ਬਹੁਤ ਤਬਦੀਲੀਆਂ ਕਰਨੀਆਂ ਪੈਣਗੀਆਂ। ਇੱਕ ਤਾਂ ਭ੍ਰਿਸ਼ਟਾਚਾਰ ਹੋਣ ਦੇ ਮੌਕੇ ਖ਼ਤਮ ਕਰਨੇ ਪੈਣਗੇ। ਠੇਕਾ ਪ੍ਰਣਾਲੀ ਹੀ ਖ਼ਤਮ ਕਰ ਦੇਣੀ ਚਾਹੀਦੀ ਹੈ। ਠੇਕੇਦਾਰ ਹਨ ਤਾਂ ਅਫ਼ਸਰ ਹਨ।" ਰਾਜੇ ਨੇ ਕਿਹਾ, "ਚੰਗਾ, ਤੁਸੀਂ ਪੂਰੀ ਯੋਜਨਾ ਰੱਖ ਜਾਓ। ਅਸੀਂ ਤੇ ਸਾਡਾ ਦਰਬਾਰ ਉਸ ਉੱਤੇ ਵਿਚਾਰ ਕਰਾਂਗੇ।" ਮਾਹਿਰ ਚਲੇ ਗਏ। ਰਾਜੇ ਅਤੇ ਦਰਬਾਰੀਆਂ ਨੇ ਯੋਜਨਾ ਪੜ੍ਹੀ ਅਤੇ ਉਸ ਉੱਤੇ ਵਿਚਾਰ ਵਟਾਂਦਰਾ ਕੀਤਾ। ਇਉਂ ਕਰਦਿਆਂ ਦਿਨ ਲੰਘਣ ਲੱਗੇ ਅਤੇ ਰਾਜੇ ਦੀ ਸਿਹਤ ਵਿਗੜਨ ਲੱਗੀ। ਇੱਕ ਦਿਨ ਇੱਕ ਦਰਬਾਰੀ ਨੇ ਕਿਹਾ, "ਮਹਾਰਾਜ, ਚਿੰਤਾ ਕਾਰਨ ਤੁਹਾਡੀ ਸਿਹਤ ਖ਼ਰਾਬ ਹੋ ਰਹੀ ਹੈ। ਉਹਨਾਂ ਮਾਹਿਰਾਂ ਨੇ ਤੁਹਾਨੂੰ ਜੱਬ ਵਿੱਚ ਪਾ ਦਿੱਤਾ।" ਰਾਜਾ ਕਹਿਣ ਲੱਗਿਆ, "ਹਾਂ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।" ਦੂਜਾ ਦਰਬਾਰੀ ਬੋਲਿਆ, "ਮਹਾਰਾਜ ਦੀ ਨੀਂਦ ਉਡਾ ਦੇਣ ਵਾਲੀ ਰਿਪੋਰਟ ਨੂੰ ਅੱਗ ਲਾ ਦੇਣੀ ਚਾਹੀਦੀ ਹੈ।" ਰਾਜੇ ਨੇ ਪੁੱਛਿਆ, "ਪਰ ਕੀ ਕਰੀਏ? ਤੁਸੀਂ ਵੀ ਭ੍ਰਿਸ਼ਟਾਚਾਰ ਖ਼ਤਮ ਕਰਨ ਸੰਬੰਧੀ ਯੋਜਨਾ ਪੜ੍ਹੀ ਹੈ, ਤੁਹਾਡਾ ਕੀ ਖ਼ਿਆਲ ਹੈ? ਕੀ ਉਸ 'ਤੇ ਅਮਲ ਕਰਨਾ ਚਾਹੀਦਾ ਹੈ?" ਦਰਬਾਰੀਆਂ ਨੇ ਕਿਹਾ, "ਮਹਾਰਾਜ, ਉਹ ਯੋਜਨਾ ਕਾਹਦੀ ਹੈ, ਉਹ ਮੁਸੀਬਤ ਹੈ। ਉਸ ਦੇ ਮੁਤਾਬਕ ਤਾਂ ਕਿੰਨੇ ਹੀ ਬਦਲਾਅ ਕਰਨੇ ਪੈਣਗੇ, ਕਿੰਨੀ ਪਰੇਸ਼ਾਨੀ ਹੋਵੇਗੀ। ਸਾਰਾ ਪ੍ਰਬੰਧ ਉਲਟ-ਪੁਲਟ ਹੋ ਜਾਵੇਗਾ। ਸਾਨੂੰ ਕੋਈ ਅਜਿਹੀ ਤਰਕੀਬ ਲੋੜੀਂਦੀ ਹੈ ਜਿਸ ਨਾਲ ਬਿਨਾਂ ਕੋਈ ਬਦਲਾਅ ਕੀਤਿਆਂ ਭ੍ਰਿਸ਼ਟਾਚਾਰ ਖ਼ਤਮ ਹੋ ਜਾਵੇ।" ਰਾਜੇ ਨੇ ਕਿਹਾ, "ਮੈਂ ਵੀ ਇਹੋ ਚਾਹੁੰਦਾ ਹਾਂ, ਪਰ ਇਹ ਕਿਵੇਂ ਕੀਤਾ ਜਾਵੇ? ਮੇਰੇ ਪੜਦਾਦੇ ਨੂੰ ਜਾਦੂ ਆਉਂਦਾ ਸੀ, ਮੈਨੂੰ ਉਹ ਵੀ ਨਹੀਂ ਆਉਂਦਾ। ਤੁਸੀਂ ਹੀ ਕੋਈ ਉਪਾਅ ਕਰੋ।" ਇੱਕ ਦਿਨ ਦਰਬਾਰੀਆਂ ਨੇ ਰਾਜੇ ਸਾਹਮਣੇ ਇੱਕ ਸਾਧੂ ਨੂੰ ਪੇਸ਼ ਕਰਦਿਆਂ ਕਿਹਾ, "ਮਹਾਰਾਜ, ਪਹਾੜ ਦੀ ਕੁੰਦਰ ਵਿੱਚ ਤਪ ਕਰਦੇ ਮਹਾਨ ਸਾਧੂ ਨੂੰ ਲਿਆਏ ਹਾਂ। ਇਹਨਾਂ ਨੇ ਸਦਾਚਾਰ ਦਾ ਤਵੀਤ ਬਣਾਇਆ ਹੈ। ਮੰਤਰਾਂ ਦੀ ਸ਼ਕਤੀ ਵਾਲਾ ਇਹ ਤਵੀਤ ਪਾ ਕੇ ਮਨੁੱਖ ਇੱਕਦਮ ਸਦਾਚਾਰੀ ਹੋ ਜਾਂਦਾ ਹੈ।" ਸਾਧੂ ਨੇ ਇੱਕ ਤਵੀਤ ਕੱਢ ਕੇ ਰਾਜੇ ਨੂੰ ਫੜਾ ਦਿੱਤਾ। ਉਸ ਨੂੰ ਦੇਖ ਕੇ ਪੁੱਛਿਆ, "ਬਾਬਾ ਜੀ, ਮੈਨੂੰ ਇਸ ਤਵੀਤ ਬਾਰੇ ਦੱਸੋ, ਇਸ ਨਾਲ ਮਨੁੱਖ ਸਦਾਚਾਰੀ ਕਿਵੇਂ ਹੋ ਜਾਂਦਾ ਹੈ?" ਸਾਧੂ ਨੇ ਸਮਝਾਇਆ, "ਮਹਾਰਾਜ, ਭ੍ਰਿਸ਼ਟਾਚਾਰ ਤੇ ਸਦਾਚਾਰ ਮਨੁੱਖ ਦੀ ਆਤਮਾ ਵਿੱਚ ਹੁੰਦਾ ਹੈ, ਬਾਹਰ ਕਿਧਰੇ ਨਹੀਂ। ਵਿਧਾਤਾ ਮਨੁੱਖ ਨੂੰ ਬਣਾਉਂਦੇ ਸਮੇਂ ਕਿਸੇ ਵਿੱਚ ਇਮਾਨਦਾਰੀ ਤੇ ਕਿਸੇ ਵਿੱਚ ਬੇਈਮਾਨੀ ਦਾ ਸਾਜ਼ ਫਿੱਟ ਕਰ ਦਿੰਦਾ ਹੈ। ਇਸ ਸਾਜ਼ ਵਿੱਚੋਂ ਇਮਾਨਦਾਰੀ ਜਾਂ ਬੇਈਮਾਨੀ ਦੇ ਸੁਰ ਨਿਕਲਦੇ ਹਨ, ਜਿਸ ਨੂੰ ਆਤਮਾ ਦੀ ਪੁਕਾਰ ਆਖਦੇ ਹਨ। ਮਨੁੱਖ ਆਤਮਾ ਦੀ ਪੁਕਾਰ ਮੁਤਾਬਕ ਕੰਮ ਕਰਦਾ ਹੈ। ਬੇਈਮਾਨੀ ਦੇ ਸੁਰ ਨੂੰ ਦੱਬ ਕੇ ਇਮਾਨਦਾਰੀ ਦੀ ਸੁਰ ਕੱਢੀ ਜਾਵੇ।
ਇੰਨੇ ਵਰ੍ਹਿਆਂ ਤੋਂ ਮੈਂ ਇਸੇ ਚਿੰਤਨ ਵਿੱਚ ਲੱਗਿਆ ਹਾਂ। ਹਾਲੇ ਮੈਂ ਇਹ ਸਦਾਚਾਰ ਦਾ ਤਵੀਤ ਬਣਾਇਆ ਹੈ। ਜਿਸ ਮਨੁੱਖ ਦੀ ਬਾਂਹ ਉੱਤੇ ਇਹ ਬੰਨ੍ਹਿਆ ਹੋਵੇਗਾ, ਉਹ ਸਦਾਚਾਰੀ ਹੋ ਜਾਵੇਗਾ। ਕੁੱਤੇ ਦੇ ਗਲ ਵਿੱਚ ਇਹ ਤਵੀਤ ਬੰਨ੍ਹ ਦਿੱਤਾ ਤਾਂ ਕੁੱਤਾ ਵੀ ਰੋਟੀ ਚੋਰੀ ਨਹੀਂ ਕਰੇਗਾ। ਇਹ ਤਵੀਤ ਪਾ ਕੇ ਬੇਈਮਾਨ ਵਿਅਕਤੀ ਵੀ ਇਮਾਨਦਾਰੀ ਦੀ ਸੁਰ ਸੁਣ ਕੇ ਇਮਾਨਦਾਰ ਬਣਨ ਲਈ ਪ੍ਰੇਰਿਤ ਹੋਵੇਗਾ। ਮਹਾਰਾਜ, ਇਹੀ ਇਸ ਤਵੀਤ ਦਾ ਗੁਣ ਹੈ। ਦਰਬਾਰ ਵਿੱਚ ਹਲਚਲ ਮੱਚ ਗਈ। ਦਰਬਾਰੀ ਉੱਠ-ਉੱਠ ਕੇ ਤਵੀਤ ਨੂੰ ਦੇਖਣ ਲੱਗੇ। ਰਾਜੇ ਨੇ ਖੁਸ਼ ਹੋ ਕੇ ਕਿਹਾ, "ਮੈਨੂੰ ਪਤਾ ਨਹੀਂ ਕਿ ਮੇਰੇ ਰਾਜ ਵਿੱਚ ਇੰਨੇ ਚਮਤਕਾਰੀ ਸਾਧੂ ਵੀ ਹਨ। ਮਹਾਤਮਾ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਤੁਸੀਂ ਸਾਡਾ ਸੰਕਟ ਹੱਲ ਕਰ ਦਿੱਤਾ, ਪਰ ਸਾਨੂੰ ਲੱਖਾਂ ਨਹੀਂ, ਕਰੋੜਾਂ ਦੀ ਗਿਣਤੀ ਵਿੱਚ ਤਵੀਤ ਚਾਹੀਦੇ ਹਨ। ਅਸੀਂ ਸਰਕਾਰ ਵੱਲੋਂ ਤਵੀਤਾਂ ਦਾ ਕਾਰਖਾਨਾ ਲਾ ਦਿੰਦੇ ਹਾਂ। ਤੁਸੀਂ ਇਸ ਦੇ ਜਨਰਲ ਮੈਨੇਜਰ ਬਣ ਜਾਓ ਅਤੇ ਆਪਣੀ ਨਿਗਰਾਨੀ ਵਿੱਚ ਵਧੀਆ ਤਵੀਤ ਬਣਵਾਓ।" ਇੱਕ ਮੰਤਰੀ ਨੇ ਕਿਹਾ, "ਮਹਾਰਾਜ, ਸਰਕਾਰ ਇਸ ਮੁਸੀਬਤ ਵਿੱਚ ਕਿਉਂ ਫਸੇ? ਬੇਨਤੀ ਹੈ ਕਿ ਮਹਾਤਮਾ ਨੂੰ ਇਸ ਦਾ ਠੇਕਾ ਦੇ ਦਿੱਤਾ ਜਾਵੇ। ਉਹ ਆਪਣੀ ਮੰਡਲੀ ਤੋਂ ਤਵੀਤ ਬਣਵਾ ਕੇ ਸਾਡੇ ਮੁਲਕ ਨੂੰ ਭੇਜ ਦੇਣਗੇ।" ਰਾਜੇ ਨੂੰ ਸੁਝਾਅ ਪਸੰਦ ਆਇਆ। ਸਾਧੂ ਨੂੰ ਠੇਕੇ ਦੇ ਕੇ ਉਸੇ ਸਮੇਂ 5 ਕਰੋੜ ਰੁਪਏ ਪੇਸ਼ਗੀ ਰਕਮ ਦਿੱਤੇ ਗਏ। ਲੱਖਾਂ ਤਵੀਤ ਬਣ ਗਏ। ਸਰਕਾਰੀ ਹੁਕਮ ਤਹਿਤ ਸਾਰੇ ਸਰਕਾਰੀ ਮੁਲਾਜ਼ਮਾਂ ਦੀ ਬਾਂਹ 'ਤੇ ਇੱਕ-ਇੱਕ ਤਵੀਤ ਬੰਨ੍ਹ ਦਿੱਤਾ ਗਿਆ। ਭ੍ਰਿਸ਼ਟਾਚਾਰ ਦੀ ਸਮੱਸਿਆ ਦਾ ਇੰਨਾ ਸੁਖਾਲਾ ਹੱਲ ਨਿਕਲਣ ਸਦਕਾ ਰਾਜਾ ਅਤੇ ਦਰਬਾਰੀ ਸਭ ਖੁਸ਼ ਸਨ। ਰਾਜੇ ਨੂੰ ਉਤਸੁਕਤਾ ਹੋਈ ਕਿ ਦੇਖਾਂ ਤਾਂ ਸਹੀ, ਤਵੀਤ ਕਿਵੇਂ ਕੰਮ ਕਰਦਾ ਹੈ। ਉਹ ਭੇਸ ਬਦਲ ਕੇ ਇੱਕ ਦਿਨ ਦਫ਼ਤਰ ਵਿੱਚ ਗਿਆ। ਉਸ ਦਿਨ 2 ਤਰੀਕ ਸੀ। ਇੱਕ ਦਿਨ ਪਹਿਲਾਂ ਹੀ ਤਨਖ਼ਾਹ ਮਿਲੀ ਸੀ। ਰਾਜਾ ਇੱਕ ਮੁਲਾਜ਼ਮ ਕੋਲ ਜਾ ਕੇ ਉਸ ਨੂੰ ਇਕੱਠੇ ਕੰਮ ਕਰਨ ਨੂੰ ਆਖ ਕੇ 5 ਰੁਪਏ ਦਾ ਨੋਟ ਦੇਣ ਲੱਗਾ। ਮੁਲਾਜ਼ਮ ਨੇ ਉਸ ਨੂੰ ਝਿੜਕਿਆ, "ਭੱਜ ਜਾ ਇੱਥੋਂ, ਵੱਢੀ ਲੈਣਾ ਪਾਪ ਹੈ।" ਰਾਜਾ ਬਹੁਤ ਖੁਸ਼ ਹੋਇਆ ਕਿ ਤਵੀਤ ਨੇ ਮੁਲਾਜ਼ਮ ਨੂੰ ਇਮਾਨਦਾਰ ਬਣਾ ਦਿੱਤਾ। ਕੁਝ ਦਿਨਾਂ ਬਾਅਦ ਭੇਸ ਬਦਲ ਕੇ ਉਸੇ ਮੁਲਾਜ਼ਮ ਕੋਲ ਫਿਰ ਗਿਆ। ਉਸ ਦਿਨ 31 ਤਰੀਕ ਸੀ, ਮਹੀਨੇ ਦਾ ਆਖ਼ਰੀ ਦਿਨ। ਜਦੋਂ ਰਾਜੇ ਨੇ 5 ਰੁਪਏ ਦਾ ਨੋਟ ਦਿਖਾਇਆ ਤਾਂ ਮੁਲਾਜ਼ਮ ਨੇ ਲੈ ਕੇ ਜੇਬ ਵਿੱਚ ਪਾ ਲਿਆ। ਇਸ 'ਤੇ ਰਾਜੇ ਨੇ ਉਸ ਦਾ ਹੱਥ ਫੜ ਕੇ ਆਖਿਆ, "ਮੈਂ ਤੁਹਾਡੇ ਮੁਲਕ ਦਾ ਰਾਜਾ ਹਾਂ। ਕੀ ਤੂੰ ਅੱਜ ਸਦਾਚਾਰ ਦਾ ਤਵੀਤ ਨਹੀਂ ਬੰਨ੍ਹਿਆ?" "ਬੰਨ੍ਹਿਆ ਹੈ ਮਹਾਰਾਜ, ਇਹ ਦੇਖੋ।" ਉਸ ਨੇ ਕਮੀਜ਼ ਦੀ ਬਾਂਹ ਚੜ੍ਹਾ ਕੇ ਤਵੀਤ ਦਿਖਾ ਦਿੱਤਾ। ਰਾਜਾ ਹੈਰਾਨ ਹੋ ਗਿਆ ਕਿ ਤਵੀਤ ਬੰਨ੍ਹਣ ਦੇ ਬਾਵਜੂਦ ਅਜਿਹਾ ਕਿਵੇਂ ਹੋ ਗਿਆ। ਉਸ ਨੇ ਤਵੀਤ ਨੂੰ ਕੰਨ ਲਾ ਕੇ ਸੁਣਿਆ ਤਾਂ ਉਸ ਵਿੱਚੋਂ ਆਵਾਜ਼ ਆ ਰਹੀ ਸੀ, "ਅੱਜ 31 ਤਰੀਕ ਹੈ, ਅੱਜ ਤਾਂ ਵੱਢੀ ਲੈ ਲੈ।"